ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀਆਂ ਪਹਿਲਣ ਝੋਟੀਆਂ ਹੈਗੀਆਂ ਉਹਨਾਂ ਦੇ ਲੇਵੇ ਤੇ ਥਣਾਂ ਬਾਰੇ ਨੁਕਤਾ, ਕਿਵੇਂ ਆਪਾਂ ਪਹਿਲਣ ਝੋਟੀਆਂ ਦਾ ਲੇਵਾ ਵਧੀਆ ਬਣਾ ਸਕਦੇ ਹਾਂ, ਪੂਰਾ ਵੱਡਾ ਵਧੀਆ ਹਵਾਨਾ ਬਣਾ ਸਕਦੇ ਹਾਂ। ਕਈ ਵਾਰ ਕੀ ਪ੍ਰੋਬਲਮ ਆਉਂਦੀ ਆ, ਕੀ ਦਿੱਕਤ ਆਪਾਂ ਨੂੰ ਆਉਂਦੀ ਆ ਵੀ ਪਹਿਲਣ ਝੋਟੀਆਂ ਸੂ ਪੈਂਦੀਆਂ ਤੇ ਲੇਵਾ ਕੱਢਦੀਆਂ ਨਹੀਂ ਗੀਆਂ। ਲੇਵਾ ਨਾ ਕੱਢਣਗੀਆਂ ਤਾਂ ਪਤਾ ਹੀ ਹੈ ਵੀ ਦੁੱਧ ਵੀ ਘੱਟ ਕੱਢਣਗੀਆਂ, ਹੈਨਾ। ਤੇ ਆਪਾਂ ਕੀ ਕਰਨਾ ਵੀ ਪਹਿਲਣ ਝੋਟੀ ਵਧੀਆ ਲੇਵਾ ਬਣਾਵੇ, ਪੂਰਾ ਸੋਹਣਾ ਲੇਵਾ ਬਣਾਵੇ, ਪੂਰਾ ਸੋਹਣਾ ਹਵਾਨਾ ਬਣਾਵੇ, ਚੱਡਾ ਬਣਾਵੇ, ਹੈਨਾ। ਤਾਂ ਆਪਾਂ ਤਿੰਨ ਚਾਰ ਚੀਜ਼ਾਂ ਹੀ ਛੋਟੀਆਂ ਛੋਟੀਆਂ ਜਿਹੜੀਆਂ ਆਪਾਂ ਲੈਣੀਆਂ ਹੈਗੀਆਂ। ਪੈਨ ਕਾਪੀ ਨੇੜੇ ਕਰ ਲਓ, ਤੁਹਾਨੂੰ ਮੈਂ ਲਿਖਾ ਦਿੰਦਾ ਹੈਗਾ। ਪਹਿਲਾਂ ਤਾਂ ਆਪਾਂ ਪੰਜਾਹ ਗ੍ਰਾਮ ਸੌਂਫ ਲੈਣੀ ਹੈ। ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਸ਼ਤਾਵਰ ਤੇ ਸੌ ਗ੍ਰਾਮ ਛੋਲੇ। ਤੇ ਨਾਲ ਆਪਾਂ ਥੋੜਾ ਜਿਹਾ ਜਿਵੇਂ ਕੌਲੀ ਕਾ ਰੱਖ ਲਓ ਜਾਂ ਕੌਲਾ ਕਾ ਰੱਖ ਲਓ ਵੀ ਪ੍ਰਸ਼ਾਦ ਕਰ ਲੈਣਾ, ਜਿਵੇਂ ਆਪਾਂ ਆਮ ਆਪਣਾ ਪ੍ਰਸ਼ਾਦ ਬਣਾਉਂਦੇ ਹੈਗੇ ਉਵੇਂ ਪ੍ਰਸ਼ਾਦ ਕਰ ਲੈਣਾ। ਤੇ ਇਹ ਜਿਹੜੀ ਆਪਾਂ ਮਾਤਰਾ ਦੱਸੀ ਹੈ ਨਾ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਸ਼ਤਾਵਰ ਤੇ ਸੌ ਗ੍ਰਾਮ ਛੋਲੇ ਤੇ ਥੋੜਾ ਜਿਹਾ ਪ੍ਰਸ਼ਾਦ, ਇਹ ਇੱਕ ਖੁਰਾਕ ਹੈ, ਇੱਕ ਦਿਨ ਦੀ ਇੱਕ ਖੁਰਾਕ ਹੈ। ਆਪਾਂ ਦਿਨ ਦੇ ਵਿੱਚ ਇੱਕ ਵਾਰੀ ਇਹ ਦੇਣੀ ਆ। ਤੇ ਇਹਦੇ ਨਾਲ ਆਪਾਂ ਕੀ ਐਡ ਕਰਨਾਗਾ? Vitamin H. Vitamin H ਆਪਣੇ ਆਮ ਹੀ ਮੈਡੀਕਲ ਤੋਂ ਮਿਲ ਜਾਂਦਾ, ਉਹ ਲਿਆਉਣਾਗਾ ਆਪਾਂ। ਨਾਲ ਆਪਾਂ ਉਹ ਦੇਣਾਗਾ ਦਸ ਐਮ ਐਲ ਡੇਲੀ ਦਾ। ਵਿਟਾਮਿਨ ਐਚ ਦਸ ਐਮ ਐਲ ਐਡ ਕਰਨਾ ਡੇਲੀ ਦਾ ਤੇ ਨਾਲ ਇਹ ਚੀਜ਼ਾਂ ਐਡ ਕਰਨੀਆਂ ਗੀਆਂ। ਇਹ ਆਪਣੀ ਇੱਕ ਖੁਰਾਕ ਹੈ। ਤੇ ਆਪਾਂ ਇਹਨੂੰ ਦੇਣਾ ਕਦੋਂ ਸਟਾਰਟ ਕਰਨਾ ਹੈਗਾ? ਜਦੋਂ ਆਪਣੇ ਝੋਟੀ ਦੇ ਸੂਣ ਦੇ ਵਿੱਚ ਇੱਕ ਮਹੀਨਾ ਰਹਿ ਗਿਆ। ਜਦੋਂ ਆਪਣੀ ਝੋਟੀ ਦੇ ਸੂਣ ਦੇ ਵਿੱਚ ਇੱਕ ਮਹੀਨਾ ਰਹਿ ਗਿਆ, ਉਦੋਂ ਆਪਾਂ ਸਟਾਰਟ ਕਰ ਦੇਣਾ। ਇੱਕ ਮਹੀਨਾ ਲਗਾਤਾਰ ਆਪਾਂ ਇਹ ਚੀਜ਼ ਦੇਣੀ ਆ। ਬਹੁਤ ਵਧੀਆ ਰਿਜ਼ਲਟ ਹੈ ਇਹ ਚੀਜ਼ ਦਾ। ਜੇ ਕਿਸੇ ਨੇ ਅਪਣਾਇਆ ਹੋਇਆ ਪਹਿਲਾਂ ਇਹ ਨੁਕਤਾ ਤਾਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਰਿਜ਼ਲਟ ਸੀ ਇਹ ਚੀਜ਼ ਦਾ, ਤੇ ਜੇ ਨਹੀਂ ਅਪਣਾਇਆ ਤਾਂ ਅਪਣਾ ਕੇ ਜ਼ਰੂਰ ਦੇਖਿਓ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।
ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈ ਪਸ਼ੂਆਂ ਦੇ ਸੰਬੰਧ ਦੇ ਵਿੱਚ, ਤਾਂ ਤੁਸੀਂ ਥੱਲੇ ਕਮੈਂਟ ਦੇ ਵਿੱਚ ਸਾਨੂੰ ਨੁਕਤਾ ਦੱਸ ਸਕਦੇ ਹੋ, ਲਿਖ ਸਕਦੇ ਹੋ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਕਹਿੰਦਾ ਵੀ ਮੈਂ ਕੋਈ ਡਾਕਟਰ ਨਹੀਂ ਜਾਂ ਮੈਂ ਕੋਈ ਵੈਦ ਨਹੀਂਗਾ, ਮੈਂ ਨੁਕਤੇ ਉਹੀ ਦੱਸਦਾ ਜਿਹੜੇ ਆਸੇ-ਪਾਸੇ ਅਪਣਾਏ ਹੁੰਦੇ ਆ ਜਾਂ ਕਿਤੇ ਸੋਸ਼ਲ ਮੀਡੀਆ ਤੇ ਪਾਏ ਹੁੰਦੇ ਆ ਤਾਂ ਉੱਥੋਂ ਲਈਦੇ ਆ ਜਾਂ ਕੋਈ ਚੰਗੇ ਪਸ਼ੂ ਪਾਲਕਾਂ ਤੋਂ ਲਈਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਨੂੰ ਚੰਗੇ ਪਸ਼ੂ ਪਾਲਕਾਂ ਦੇ ਨਾਲ, ਤਜਰਬੇਕਾਰ ਪਸ਼ੂ ਪਾਲਕਾਂ ਦੇ ਨਾਲ ਵੀ ਮਿਲਾਇਆ ਕਰਾਂਗੇ। ਜਲਦ ਤੋਂ ਜਲਦ ਆਪਾਂ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ ਵੀ ਚੰਗੇ ਪਸ਼ੂ ਪਾਲਕਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ, ਜਾਂ ਕੋਈ ਚੰਗੀ ਜਾਣਕਾਰੀ ਰੱਖਦਾ ਜਾਂ ਕੋਈ ਇਸ ਲਾਈਨ ਦਾ ਕੋਈ ਡਾਕਟਰ ਹੈ ਚੰਗਾ, ਜਾਂ ਕੋਈ ਤਜਰਬੇ ਰੱਖਦਾ, ਪੁਰਾਣੇ ਨੁਕਤੇ ਰੱਖਦਾ ਹੈ ਹਨਾ, ਤਾਂ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਡੇ ਰੂਬਰੂ ਕਰਾਇਆ ਜਾਵੇ। ਅੱਜ ਲਈ ਇਹੀ ਨੁਕਤਾ ਹੈ। ਅੱਗੇ ਆਪਾਂ ਨੁਕਤਾ ਹੋਰ ਲੈ ਕੇ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।